ਇਹ ਸਾਡੀ ਕੁੜੀ ਨੂੰ ਤਲਾਕ ਦੇਣਾ ਚਾਹੁੰਦਾ ਸੀ। ਇੱਕ ਵਾਰੀ ਇਹ ਦੋ ਤਿੰਨ ਮਹੀਨੇ ਆਪਦੇ ਪੇਕੀ ਰਹਿ ਕੇ ਵੀ ਆਈ ਸੀ ਤੇ ਕੁਝ ਦਿਨ ਪਹਿਲਾਂ ਵੀ ਇਹਨਾਂ ਦਾ ਤਕਰਾਰ ਹੋਇਆ ਸੀਗਾ ਤੇ ਜਿਸ ਤੇ ਕਹਿ ਰਿਹਾ ਸੀਗਾ ਵੀ।
ਇੱਕ ਇਹੋ ਜਿਹਾ ਦਰਿੰਦਾ ਪਤੀ ਜੋ ਕਿ ਆਪਣੀ ਪਤਨੀ ਨੂੰ ਆਪਣੀ ਆਈ ਟਵੰਟੀ ਕਾਰ ਦੇ ਵਿੱਚ ਬਿਠਾ ਕੇ ਆਪਣੇ ਹੀ ਛੇ ਸਾਲ ਦੇ ਬੱਚੇ ਦੇ ਸਾਹਮਣੇ ਆਪਣੀ ਪਤਨੀ ਨੂੰ ਇਹ ਕਹਿ ਕੇ ਲੈ ਗਿਆ ਕਿ ਉਹ ਉਸਦੇ ਸ- ਪੇਕੇ ਘਰ ਦੇ ਵਿੱਚ ਉਸ ਨੂੰ ਛੱਡਣ ਚੱਲਿਆ, ਯਾਨੀ ਕਿ ਆਪਣੇ ਸਹੁਰੇ ਘਰ ਦੇ ਵਿੱਚ ਇਹ ਚੱਲਿਆ ਸੀ। ਪਰ ਰਾਹ ਦੇ ਵਿੱਚ ਜਾਂਦੇ ਹੋਏ ਉਸਨੇ ਇਹੋ ਜਿਹੀ ਡਰਾ ਦੇਣ ਵਾਲੀ ਵਾਰਦਾਤ ਨੂੰ ਅੰਜਾਮ ਦਿੱਤਾ, ਜਿਸ ਦੇ ਬਾਅਦ ਕੁੜੀ ਦਾ ਸਾਰਾ ਪਰਿਵਾਰ ਕੰਬ ਗਿਆ ਕਿ ਇਹ ਕਿਹੋ ਜਿਹੇ ਘਟੀਆ ਮੁੰਡੇ ਦੇ ਨਾਲ ਅਸੀਂ ਆਪਣੀ ਧੀ ਦਾ ਵਿਆਹ ਕੀਤਾ ਸੀ। ਖੰਨਾ ਦੇ ਨੈਸ਼ਨਲ ਹਾਈਵੇ ਤੇ ਇੱਕ ਔਰਤ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਜਾਨ ਜਾਣ ਦਾ ਬੀਤੇ ਦਿਨੀ ਹੀ ਮਾਮਲਾ ਸਾਹਮਣੇ ਆਇਆ ਸੀ, ਪਰ ਪੁਲਿਸ ਨੇ ਇਸ ਨੂੰ ਬਾਰਾਂ ਘੰਟਿਆਂ ਦੇ ਵਿੱਚ ਸੁਲਝਾਉਂਦੇ ਹੋਏ ਇਸ ਕਾਤਲ ਪਤੀ ਨੂੰ ਗ੍ਰਿਫਤਾਰ ਕਰ ਲਿਆ। ਇਸ ਦਰਿੰਦੇ ਪਤੀ ਦਾ ਨਾਮ ਗੌਰਵ ਕੁਮਾਰ ਹੈ, ਜੋ ਕਿ ਸ਼ਿਮਲਾਪੁਰੀ ਲੁਧਿਆਣਾ ਦਾ ਰਹਿਣ ਵਾਲਾ ਹੈ। ਆਪਣੇ ਸਹੁਰੇ ਘਰ ਜਾਂਦੇ ਸਮੇਂ ਇਸ ਨੇ ਕਾਰ ਰੋਕ ਕੇ ਆਪਣੀ ਪਤਨੀ ਦਾ ਗਲਾ ਘੋਟਿਆ ਅਤੇ ਫਿਰ ਡੈਸ਼ਬੋਰਡ ਦੇ ਨਾਲ ਉਸ ਦਾ ਸਿਰ ਮਾਰ-ਮਾਰ ਕੇ ਉਸ ਦੀ ਜਾਨ ਲੈ ਲਈ। ਬਾਅਦ ਦੇ ਵਿੱਚ ਇਸ ਪੂਰੀ ਘਟਨਾ ਨੂੰ ਹਾਦਸਾ ਦਿਖਾਉਣ ਦੇ ਲਈ ਲੁੱਟ ਦੀ ਵਾਰਦਾਤ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪੁਲਿਸ ਦੇ ਕੋਲ ਜਾ ਕੇ ਉਹ ਝੂਠੇ ਬਿਆਨ ਤੱਕ ਲਿਖਵਾ ਆਉਂਦਾ ਹੈ, ਝੂਠੀ ਕਹਾਣੀ ਸੁਣਾ ਦਿੰਦਾ ਹੈ। ਪਰ ਇਸ ਸੰਬੰਧੀ ਜਦੋਂ ਹੁਣ ਪੁਲਿਸ ਵਾਲਿਆਂ ਦੇ ਸਾਹਮਣੇ ਕੁਝ ਹੀ ਮਿੰਟਾਂ ਦੇ ਵਿੱਚ ਇਹ ਸੱਚ ਸਾਹਮਣੇ ਆਉਣ ਲੱਗਿਆ ਸੀ ਕਿ ਇਹ ਬੰਦਾ ਝੂਠ ਬੋਲ ਰਿਹਾ, ਤਾਂ ਉਹਨਾਂ ਨੇ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਕਰ ਦਿੱਤਾ ਕਿ ਸ਼ਿਮਲਾਪੁਰੀ ਦੇ ਵਿੱਚ ਮਠਾਈਆਂ ਦੀ ਦੁਕਾਨ ਚਲਾਉਣ ਵਾਲਾ ਇਹ ਗੌਰਵ ਕੁਮਾਰ, ਜਿਹਦਾ ਵਿਆਹ ਸਹਾਰਨਪੁਰ ਦੀ ਰੀਨਾ ਦੇ ਨਾਲ ਹੋਇਆ ਸੀ, ਘਰ ਦੇ ਵਿੱਚ ਛੇ ਸਾਲ ਦਾ ਬੱਚਾ ਵੀ ਹੈ। ਘਰ ਦੇ ਵਿੱਚ ਲੜਾਈ ਝਗੜਾ ਰਹਿੰਦਾ ਹੁੰਦਾ ਸੀ ਅਤੇ ਇਸੇ ਝਗੜੇ ਦੇ ਕਾਰਨ ਹੀ ਬੀਤੇ ਕੁਝ ਸਮਾਂ ਪਹਿਲਾਂ ਉਸ ਦੀ ਪਤਨੀ ਦਾ ਗਰਭਪਾਤ ਵੀ ਹੋ ਚੁੱਕਿਆ ਹੈ। ਗੌਰਵ ਆਪਣੀ ਪਤਨੀ ਦੀ ਅਕਸਰ ਕੁੱਟਮਾਰ ਕਰਦਾ ਹੁੰਦਾ ਸੀ। ਰੀਨਾ ਜੋ ਕਿ ਬਿਮਾਰ ਰਹਿੰਦੀ ਸੀ, ਇਸੇ ਦੇ ਚਲਦੇ ਹੋਏ ਸੱਤ ਜਨਵਰੀ ਦੀ ਸਵੇਰ ਨੂੰ ਗੌਰਵ ਕੁਮਾਰ ਆਪਣੀ ਪਤਨੀ ਅਤੇ ਪੁੱਤ ਨੂੰ ਲੈ ਕੇ ਕਾਰ ਦੇ ਵਿੱਚ ਜਾ ਰਿਹਾ ਸੀ। ਖੰਨਾ ਦੇ ਵਿੱਚ ਪਤਨੀ ਨੂੰ ਇਸ ਨੇ ਖਤਮ ਕੀਤਾ, ਉਸ ਦੀ ਮ੍ਰਿਤਕ ਦੇਹ ਨੂੰ ਵਾਪਸ ਸ਼ਿਮਲਾਪੁਰੀ ਸਥਿਤ ਆਪਣੇ ਘਰ ਲੈ ਗਿਆ ਅਤੇ ਇਹ ਕਤਲ ਸਵੇਰੇ ਸਾਢੇ ਸੱਤ ਵਜੇ ਦੇ ਕਰੀਬ ਕੀਤਾ ਗਿਆ। ਦੁਪਹਿਰ ਬਾਰਾਂ ਵਜੇ ਖੰਨਾ ਪੁਲਿਸ ਨੂੰ ਇੱਕ ਸੌ ਬਾਰਾਂ ਤੇ ਫੋਨ ਕਰਕੇ ਉਹ ਸੂਚਿਤ ਕਰਦਾ ਹੈ ਕਿ ਉਸ ਦੇ ਨਾਲ ਲੁੱਟ ਦੀ ਨੀਅਤ ਦੇ ਨਾਲ ਉਸ ਦੀ ਪਤਨੀ ਦੀ ਜਾਨ ਲਈ ਗਈ ਹੈ ਕਿਸੇ ਦੇ ਵੱਲੋਂ। ਗੌਰਵ ਨੇ ਸਭ ਤੋਂ ਪਹਿਲਾਂ ਪੁਲਿਸ ਨੂੰ ਦੱਸਿਆ ਕਿ ਜਦੋਂ ਉਹ ਸਹਾਰਨਪੁਰ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਉਸ ਦੀ ਕਾਰ ਪੈਂਚਰ ਹੋ ਗਈ। ਉਸ ਨੇ ਖੰਨਾ ਦੇ ਨੈਸ਼ਨਲ ਹਾਈਵੇ ਤੇ ਪਿੰਡ ਗੱਗਣ ਮਾਜਰਾ ਨੇੜੇ ਸਰਵਿਸ ਲੇਨ ਤੇ ਆਪਣੀ ਕਾਰ ਨੂੰ ਰੋਕਿਆ। ਦੂਜੇ ਪਾਸੇ ਪੈਟਰੋਲ ਪੰਪ ਸੀ, ਉਹ ਪੰਪ ਤੇ ਇਹ ਪੁੱਛਣ ਗਿਆ ਸੀ ਕਿ ਇਸ ਸਮੇਂ ਹਵਾ ਭਰੀ ਜਾਵੇਗੀ। ਉਸ ਦਾ ਲੜਕਾ ਵੀ ਨਾਲ ਸੀ, ਨਾਲ ਜਾਣ ਦੀ ਜਿੱਦ ਕਰਦਾ ਤੇ ਉਹ ਨੈਸ਼ਨਲ ਹਾਈਵੇ ਪਾਰ ਕਰਕੇ ਆਪਣੇ ਪੁੱਤ ਦੇ ਨਾਲ ਦੂਜੇ ਪਾਸੇ ਚਲਾ ਗਿਆ। ਉੱਥੋਂ ਪੰਪ ਵਾਲਿਆਂ ਨੇ ਕਿਹਾ ਕਿ ਫਿਲਹਾਲ ਹਵਾ ਨਹੀਂ ਭਰੀ ਜਾ ਸਕਦੀ, ਇਸ ਦੇ ਲਈ ਉਹ ਆਪਣੇ ਲੜਕੇ ਸਮੇਤ ਵਾਪਸ ਆ ਗਿਆ। ਕਾਰ ਦੇ ਵਿੱਚ ਦੇਖਿਆ ਤਾਂ ਉਸ ਦੀ ਪਤਨੀ ਬੇਹੋਸ਼ ਪਈ ਸੀ, ਪਤਨੀ ਦਾ ਪਰਸ ਗਾਇਬ ਸੀ। ਉਹ ਡਰ ਗਿਆ, ਪਤਨੀ ਨੂੰ ਇਸੇ ਹਾਲਤ ਦੇ ਵਿੱਚ ਕਾਰ ਦੇ ਵਿੱਚ ਉਹ ਵਾਪਸ ਲੈ ਗਿਆ। ਸਾਹਨੇਵਾਲ ਦੇ ਹਸਪਤਾਲ ਦੇ ਵਿੱਚ ਚੈੱਕਅਪ ਕਰਵਾਇਆ ਅਤੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨਿਆ। ਇਸ ਤੋਂ ਬਾਅਦ ਉਹ ਆਪਣੀ ਪਤਨੀ ਦੀ ਲਾਸ਼ ਨੂੰ ਸ਼ਿਮਲਾਪੁਰੀ ਸਥਿਤ ਆਪਣੇ ਘਰ ਲੈ ਗਿਆ ਤੇ ਉੱਥੇ ਹੀ ਪਰਿਵਾਰ ਅਤੇ ਦੋਸਤਾਂ ਨੂੰ ਇਹੀ ਸਾਰੀ ਝੂਠੀ ਕਹਾਣੀ ਉਹਨੇ ਦੱਸੀ ਅਤੇ ਫਿਰ ਖੰਨਾ ਪੁਲਿਸ ਨੂੰ ਵੀ ਕੰਟਰੋਲ ਰੂਮ ਤੇ ਸੂਚਨਾ ਦਿੱਤੀ ਅਤੇ ਇਹ ਝੂਠੀ ਕਹਾਣੀ ਇੱਕ ਵਾਰ ਉਸਨੇ ਫਿਰ ਤੋਂ ਦੁਹਰਾਈ। ਪਹਿਲਾਂ ਉਸਨੇ ਕਿਹਾ ਕਿ ਉਸਦੇ ਲੜਕੇ ਨੇ ਉਸਦੇ ਨਾਲ ਜਾਣ ਦੀ ਜ਼ਿੱਦ ਕੀਤੀ, ਫਿਰ ਜਦੋਂ ਉਸਦੇ ਲੜਕੇ ਨੂੰ ਇਕੱਲੇ ਪੁੱਛਿਆ ਗਿਆ ਤਾਂ ਬੱਚੇ ਨੇ ਪੁਲਿਸ ਨੂੰ ਦੱਸਿਆ ਕਿ ਉਸਦਾ ਪਿਤਾ ਉਸ ਨੂੰ ਕੁਰਕੁਰੇ ਦਿਲਾਉਣ ਦਾ ਲਾਲਚ ਦੇ ਕੇ ਨਾਲ ਲੈ ਕੇ ਗਿਆ ਸੀ।
नाम है आपका?
जी, मेरा नाम अ, अमित है।
तो क्या माजरा है जो आपकी बहन की मौत की बताया जा रहा है? क्या नाम था उनका?
ये तो सारी रिपोर्ट में भी आ चुका है कि वो मर्डर ही किया हुआ है।
तो क्या नाम क्या था उनका?
अ, मेरी बहन का नाम रीमा था।
तो कितनी एज थी?
करीबन उनतीस तीस साल के आसपास।
तीस साल। तो क्या हुआ क्या है हमारे?
अब मामला ये था कि उनका जो लड़का है छोटा, उसकी उम्र करीबन पाँच से छः साल होगी, उसकी स्कूल की छुट्टियां पड़ गई थी। तो उनका प्रोग्राम बना हुआ था कि हम सहारनपुर आएंगे, लेकिन इधर प्रोग्राम मम्मी पापा का भी एक दिन पहले का बना हुआ था कि हम लोग लुधियाना जाएंगे। तो मम्मी पापा ने उनको बोला कि हम लुधियाना आ रहे हैं, तो उन्होंने कहा नहीं, आप लोग नहीं आओगे, हम खुद आ रहे हैं, हम कल ही आ रहे हैं। तो वो लोग सुबह जैसे यहाँ से रवाना हुए। रवाना होने के बाद हमारे को उसने सुबह छः बजे ट्राई किया, लेकिन कोई हमारा फ़ोन नहीं उठाया। हमने आज पंद्रह मिनट के बाद और फ़ोन किया। ऐसे करते हुए करीबन सात बजे तक हमने फ़ोन ट्राई किया, कोई रिस्पॉन्स नहीं आया। फिर उसके बाद एक बार और फ़ोन ट्राई किया, तो जो हमारे जमाई हैं उन्होंने हड़बड़ाहट में एकदम फ़ोन उठाया। वो बोलते हैं कि मैं अभी बात करता हूँ, अभी बात करता हूँ, थोड़ी देर रुक जाओ, अभी बात करता हूँ, मतलब बहुत घबराए हुए। हमारे को थोड़ा फील हुआ कि यार बच्चे साथ आ रहे हैं, कोहरा है, ठंड का टाइम है, कुछ ऊंच नीच ना होगी हो। हमने फिर ट्राई किया फ़ोन करना, उन्होंने फिर कोई एक बार भी फ़ोन नहीं उठाया। फ़ोन उठाने के बाद हमने कि भाई तू, हमने दूसरे बंदे को कहा अपने कि भाई तू कर, छोटे भाई को कहा कि तू कर, तो तब भी किसी ने नहीं उठाया। मेरे पास उन- उनके बड़े भाई का नंबर नहीं था, तो मैंने अपनी मौसी के लड़के से वो नंबर व्हाट्सएप पे ले लिया।
अरेंज किया।
मैंने फ़ोन किया, एक दो बार में फ़ोन नहीं उठा, एक फिर तीसरी बार में, आप दूसरी बार में वो फ़ोन उठ गया था। तो वो बोलते हैं कि मैंने बोला हेलो, कह रहे हाँ जी कौन? मैंने कहा जी मैं रीमा का भाई बोल रहा हूँ, मैं सहारनपुर से। कह रही अमित, कह रहे वो अमित, वो रीमा वो डेथ हो गई।
उन्होंने बताया कैसे हुई?
ये नहीं, ये नहीं बताया, ये नहीं बताया, बस ये बताया कि हो गई है।
नहीं, ये बताया एक्सीडेंट हुआ। एक्सीडेंट बताया था।
उसके बाद हमने अपने बहन को फ़ोन किया, मासी को फ़ोन किया। उसके बाद फिर वो हमने सारे इकट्ठे अपने हुए रिश्तेदार, फिर हम वहाँ से निकले, हम इधर खन्ना तक पहुँच गए, दिन ढल गया। उनका एक बार ही फ़ोन नहीं आया कि हम अंतिम संस्कार के लिए लेके जा रहे हैं। बंदे का फ़ोन आ ही जाता है रिश्तेदार का कि भाई लड़की के पेरेंट्स आ रहे हैं, उनका अंतिम संस्कार भी कराना है, आप कहाँ रह गए, एक बार किसी का फ़ोन नहीं आया।
हमको तो
सारे रास्ते हमारे माइंड में यही डाउट रहा यार बंदे का एक बार फ़ोन नहीं आया। दिन ढल गया था, कोहरे का टाइम हो गया था, जल्दी अपना दिन ढलना स्टार्ट हो गया था। हमें ये डर लग रहा था कि सामने वाले का एक बार भी फ़ोन नहीं आया और ऐसा ना हो कि वो उसको अंतिम संस्कार के लिए ले जाएं। मेरा भाई भी कह रहा कि एक बार उनको फ़ोन तो कर ले। हमने रास्ते में रुक के फ़ोन ट्राई किया, फ़ोन किसी ने नहीं उठाया। फिर मैंने सोचा कि एक बार उसके भाई को दोबारा फ़ोन करूं, तो मैंने भाई को फ़ोन किया, उनके बड़े वाले को। तो मैंने कहा जी मैं इधर खन्ने के पास आ गया हूँ और आप ना लेके मत जाना लड़की को दाह संस्कार के लिए, हम जल्दी पहुँच रहे हैं। तो वो कह रहे हैं नहीं नहीं आप खन्ने ही आ जाओ, हम खन्ने ही हैं, बॉडी खन्ने ही है, हम घर घर नहीं है, आप भी घर मत जाना, सब यहीं हैं। मैंने कहा जी आप कहाँ पे हो? कह रहे हम इधर सिविल अस्पताल में हैं और बॉडी भी इधर ही है। मैंने कहा ठीक है। हमने गूगल मैप पे सिविल लगाया, सिविल अस्पताल, यहाँ पे आए, इनसे पूछा जो इधर बैठे हुए हैं डॉक्टर साहब। मैंने कहा जी मैं रीमा का भाई हूँ, सहारनपुर से आया हूँ, ये मेरे पापा हैं। मैंने इनको दिखाया। कह रहे अच्छा सहारनपुर से रीमा के भाई? मैंने कहा जी हाँ जी। कह रहे वो तो मर्डर केस है, आप थाने में जाओ। हमारे जमीन हमारे पैरों तले से ज़मीन खिसक गई जब वो ये सुना कि जी वो मर्डर केस है। सुबह ये पता चला था कि एक्सीडेंट हो गया, उसके बाद पता चला कि जी वो डेथ हो गई, उसके बाद पता चला कि वो मर्डर केस है।
क्या कारण क्या लग रहा है आपको?
तो फिर हम अपना उधर थाने गए, उधर थाने में वेट किया कि भाई एस एच ओ साहब आएंगे आएंगे। खैर वो भी इसी इन्वेस्टिगेशन में लगे हुए थे। उन्होंने जैसे वो शाम के टाइम या रात को आए, हमने उनसे बातचीत की कि जी देखो ये मर्डर है। उनके मोबाइल में फ़ोटो थी, उनके मोबाइल में फ़ोटोआँ थी, उन्होंने दिखाई, स्पष्ट दिख रहा है कि डेड है, क्योंकि यहाँ से मारा हुआ है गला घोट के ना, इधर चोटें वगैरह लगी हुई हैं। अगर गाड़ी का एक्सीडेंट होएगा, आप गाड़ी देखना, गाड़ी का खरोच नहीं है, गाड़ी फ्रेश है।
तो आपको किसके किसके ऊपर डाउट है?
वो जो उनके हस्बैंड है उन्हीं पे है।
तो इनके अ, क्या अनबन चल रही थी कोई या वैसे नॉर्मल था? अभी रिसेंटली तो नहीं, उससे पहले पास्ट में हो चुकी है।
मतलब पास में एक दो बार हो जाता था, हम सेटलमेंट करा देते थे, फिर हो जाता था, हम सेटलमेंट करा देते। इस शादी
कितना टाइम हुआ शादी को? नौ दस साल हो गए।
हाँ आठ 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 नौ नौ साल मान के चलिए आप।
बच्चे वगैरह भी?
हाँ एक एक पाँच साल का, पाँच छः साल का लड़का एक।
तो वो अ, रीमा का जो हस्बैंड है वो करता क्या था? उनकी मिठाई की
उनकी मिठाई की शॉप है जी,
कहाँ पर?
शिमला शिमलापुरी में, लुधियाना शिमलापुरी में।
तो अब क्या मांग करते हो आप? यही कि इंसाफ मिले हमारी बहन।
अब मांग अब इंसाफ तो चाहिए। देखो जी, उसका मर्डर हुआ है, जिस टाइम उसको मारा गया होगा वो जैसी तड़पी होगी, उसने हमें याद किया होगा, वो आप यहाँ खड़े सब लोग उस दर्द को महसूस कर सकते हैं। जब किसी बंदे को मारा जा रहा है और उसके आसपास का कोई अपना ना हो और उसको तड़पा के मार रहे हो और वो अपने आदमी को पुकार रही हो लड़की, तो सोचो उसका दर्द जो हो रहा होगा वो। और कहना चाहूँगा कि लड़की को अकेला लड़का नहीं मार सकता, लड़की अपने बचाव में कुछ करेगी, हाथ पैर फेंकेगी, कुछ करेगी, वो अकेले बंदे का काम नहीं है। और वो भी गाड़ी हाईवे के ऊपर मार, ऐसे तो रोड पे रोड पे डर के मारे के ऐसे कांड भी हो जाते हैं रोड पे खड़ी करके। मतलब बंदे अगर नहीं चलो मारे भी तो किसी डर नहीं कर दिया के लिए।
बीच में मर्डर कर दिया उसका।
कैसे आपस में आपके जैसे जवाई है, आपकी बेटी का कैसे तालमेल कैसे था उनका? कोई लड़ाई झगड़ा होता था?
तालमेल तो ठीक ही थे, बाकी यह है कि
कोई थोड़े बहुत अनबन होती थी, वो सेटलमेंट हो जाता था, चलता रहता था, वो तो कोई नहीं ज़्यादा।
अनबन चलती रहती थी, वो चल जाता था, लेकिन पता नहीं उस सुबह को क्या हुआ क्या नहीं हुआ, कुछ पता नहीं लगा।
तो अब क्या मांग करते हो आप?
हमें कहिए यही मांग है जी, उसको सज़ा मिलनी चाहिए। हम तो ऐसे
बस हम तो यही देखते हैं सज़ा मिलनी चाहिए बस। हम ये भी नहीं कहते कि कुछ ज़्यादा कुछ बड़ा होए, क्योंकि बच्चा भी है छोटा।
आगे से कोई देख करके दूसरा आदमी को सबक मिले, समझे जी, और आगे से बेटियां सुरक्षित रहें। आज हमारे साथ है, कल को आपके साथ भी है।
ਇਹ ਜੀ ਕੱਲ ਸਾਨੂੰ ਕਰੀਬ ਬਾਰਾਂ ਵਜੇ ਹੈਲਪਲਾਈਨ ਇੱਕ ਸੌ ਬਾਰਾਂ ਤੇ ਫੋਨ ਆਇਆ ਵੀ ਅ, ਗੌਰਵ ਕੁਮਾਰ ਆਪਣੇ ਬੱਚੇ ਤੇ ਆਪਣੀ ਵਾਈਫ ਰੀਮਾ ਨਾਲ ਅ, ਆਪਦੇ ਸਹੁਰੀ ਸਹਾਰਨਪੁਰ ਜਾ ਰਿਹਾ ਸੀਗਾ ਤੇ ਰਸਤੇ 'ਚ ਉਹਦੀ ਗੱਡੀ ਦੇ ਇੱਕ ਟਾਇਰ 'ਚ ਹਵਾ ਘੱਟ ਹੋ ਗਈ ਤੇ ਉਹ ਹਵਾ ਪਾਉਣ ਲਈ ਪੰਪਾਂ ਤੋਂ ਪੁੱਛਦਾ ਰਿਹਾ, ਪਰ ਉਹਨੂੰ ਕੋਈ ਪ- ਪੰਪ ਨਹੀਂ ਮਿਲਿਆ ਤੇ ਸਰਵਿਸ ਰੋਡ ਤੇ ਕਹਿੰਦਾ ਮੈਂ ਗੱਡੀ ਲਗਾਈ, ਅਕ੍ਰੋਸ ਦੀ ਰੋਡ ਦੂਜੇ ਪੰਪ ਤੋਂ ਜਾ ਕੇ ਪਤਾ ਕਰਨ ਲੱਗਿਆ ਵੀ ਇੱਥੇ ਹਵਾ ਵਾਲਾ ਹੈਗਾ ਜਾਂ ਹੈ ਨਹੀਂ। ਤਾਂ ਕਹਿੰਦਾ ਜਦੋਂ ਮੈਂ ਪਤਾ ਕਰਕੇ ਵਾਪਸ ਆਇਆ ਤਾਂ ਉਹਦੀ ਵਾਈਫ ਰੀਮਾ ਅਨਕੌਂਸ਼ੀਅਸ ਪਈ ਸੀ, ਉਹਨੂੰ ਹਿਲਾ ਹਲੂ ਕੇ ਦੇਖਿਆ ਤੇ ਉਹਦੇ ਕੁਝ ਸੱਟਾਂ ਦੇ ਨਿਸ਼ਾਨ ਸੀਗੇ। ਤੇ ਕਹਿੰਦਾ ਵੀ ਉਸ ਤੋਂ ਬਾਅਦ ਮੈਂ ਗੱਡੀ ਵਾਪਸ ਮੋੜ ਕੇ ਤੇ ਆਪਣਾ ਇੱਕ ਹਸਪੀਟਲ ਦੇ ਰਸਤੇ 'ਚ ਆਉਂਦਾ ਸਾਹਨੇਵਾਲ, ਸਾਹਨੇਵਾਲ ਹਸਪੀਟਲ ਲੈ ਕੇ ਗਿਆ ਤੇ ਉਹਨਾਂ ਨੇ ਉੱਥੇ ਉਹਨੂੰ ਬ੍ਰੌਡ ਡੈਡ ਕਰਾਰ ਦਿੱਤਾ। ਫਿਰ ਇਹ ਡੈੱਡ ਬੋਡੀ ਆਪਦੇ ਘਰੇ ਸ਼ਿਮਲਾਪੁਰੀ ਰੱਖ ਕੇ ਮੌਕੇ ਤੇ ਆਪਦੇ ਦੋਸਤਾਂ ਨਾਲ ਫਿਰ ਵਾਪਸ ਆਇਆ। ਉੱਥੇ ਆ ਕੇ ਇਹਨੇ ਇਹ ਅਹ, ਇੱਕ ਸੌ ਬਾਰਾਂ ਤੇ ਕਾਲ ਕੀਤੀ। ਇਹ ਜਿਹੜੀ ਘਟਨਾ ਹੈ ਸਵੇਰ ਸਾਢੇ ਸੱਤ ਵਜੇ ਦੀ ਹੈ ਤੇ ਸਾਨੂੰ ਕਾਲ ਮਿਲ ਆਉਂਦੀ ਹੈ ਇਹਨਾਂ ਦੀ ਬਾਰਾਂ ਵਜੇ। ਤੇ ਉਹਦੀ ਜਦੋਂ ਸਟੋਰੀ ਸੁਣੀ ਤੇ ਸਾਨੂੰ ਕੋਈ ਸਟੋਰੀ 'ਚ ਲੂਪ ਹੋਲਸ ਲੱਗੇ। ਮੈਂ ਮੌਕੇ ਤੇ ਪਹੁੰਚਿਆ, ਐਸਐਚਓ ਸਦਰ ਮੌਕੇ ਤੇ ਪਹੁੰਚੇ, ਇੰਚਾਰਜ ਸੀਆਈਏ ਮੌਕੇ ਤੇ ਆਪ- ਆਪਣੀ ਟੀਮ ਲੈ ਕੇ ਆ ਗਏ। ਅਸੀਂ ਪੈਟਰੋਲ ਪੰਪਾਂ ਦੀ ਚੈਕਿੰਗ ਸ਼ੁਰੂ ਕੀਤੀ। ਜਿਹੜੇ ਪੈਟਰੋਲ ਪੰਪ ਤੋਂ ਕਹਿ ਰਿਹਾ ਸੀ ਮੈਂ ਤੇਲ ਪਵਾਇਆ, ਪਹਿਲਾਂ ਤਾਂ ਉੱਥੋਂ ਪਤਾ ਲੱਗਿਆ ਵੀ ਇੱਥੋਂ ਕਿਸੇ ਵੀ ਆਈ ਟਵੰਟੀ ਨੇ ਤੇਲ ਨਹੀਂ ਪਵਾਇਆ ਤੇ ਜਿੰਨੇ ਦਾ ਉਹ ਤੇਲ ਕਹਿ ਰਿਹਾ ਸੀ ਓਨੇ ਦਾ ਪਵਾਇਆ ਨਹੀਂ। ਉਹ ਪੰਪ ਉੱਥੋਂ ਅੱਠ ਕਿਲੋਮੀਟਰ ਪਿੱਛੇ ਸੀ। ਉਨੀ ਦੇਰ 'ਚ ਅ, ਲੜਕੀ ਦੇ ਮਾਤਾ ਪਿਤਾ ਆ ਗਏ। ਉਹਦੇ ਫਾਦਰ ਹੈਗੇ ਪ੍ਰੀਤਮ ਸਿੰਘ ਪੁੱਤਰ ਚਤਰ ਸਿੰਘ ਸਹਾਰਨਪੁਰ ਤੋਂ, ਉਹ ਆ ਗਏ। ਉਹਨਾਂ ਨੇ ਆ ਕੇ ਸਾਨੂੰ ਦੱਸਿਆ ਵੀ ਕਿ ਇਹ ਜਦੋਂ ਦੀ ਅ, ਵਿਆਹ ਹੋਇਆ ਉਦੋਂ ਦੇ ਇਹਨਾਂ ਦੇ ਆਪਸ 'ਚ ਸੰਬੰਧ ਠੀਕ ਨਹੀਂ ਤੇ ਇਹ ਸਾਡੀ ਕੁੜੀ ਨੂੰ ਤਲਾਕ ਦੇਣਾ ਚਾਹੁੰਦਾ ਸੀ। ਇੱਕ ਵਾਰੀ ਇਹ ਦੋ ਤਿੰਨ ਮਹੀਨੇ ਆਪਦੇ ਪੇਕੀ ਰਹਿ ਕੇ ਵੀ ਆਈ ਸੀ ਤੇ ਕੁਝ ਦਿਨ ਪਹਿਲਾਂ ਵੀ ਇਹਨਾਂ ਦਾ ਤਕਰਾਰ ਹੋਇਆ ਸੀਗਾ ਤੇ ਜਿਸ ਤੇ ਕਹਿ ਰਿਹਾ ਸੀਗਾ ਵੀ ਅਸੀਂ ਮਿਲਣ ਆ ਰਹੇ ਹਾਂ ਤੇ ਤੁਹਾਡੇ ਕੋਲ ਇੱਕ ਰਾਤ ਲਾ ਕੇ ਵਾਪਸ ਚਲੇ ਜਾਵਾਂਗੇ, ਤੇ ਸੁਬਾਹ ਇਹ ਆਪਣੇ ਸਹੁਰੀ ਜਾ ਰਿਹਾ ਸੀਗਾ। ਜਦੋਂ ਇਹਦੀ ਹਿਸਟਰੀ ਦਾ ਪਤਾ ਲੱਗਿਆ, ਫਿਰ ਅਸੀਂ ਤੋਂ ਇਹਦੀ ਕਹਾਣੀ ਨੂੰ ਝੁਠਲਾਉਂਦੇ ਹੋਏ ਪੁੱਛਗਿੱਛ ਸ਼ੁਰੂ ਕੀਤੀ। ਫਿਰ ਦੌਰਾਨੇ ਪੁੱਛਗਿੱਛ ਹੀ ਇਹਨੇ ਮੰਨਿਆ ਵੀ ਜੀ ਜਦੋਂ ਅਸੀਂ ਰਸਤੇ 'ਚ ਆ ਰਹੇ ਸੀਗੇ, ਕਿਸੇ ਗੱਲ ਨੂੰ ਲੈ ਕੇ ਤਕਰਾਰ ਹੋ ਗਿਆ, ਇਹਨੇ ਗੱਡੀ ਇੱਕ ਸੁੰਨਸਾਨ ਜਗ੍ਹਾ ਤੇ ਰੱਖ- ਅਹ ਲਾਈ, ਇਹਦੇ ਆਪਣੇ ਬੇਟੇ ਨੂੰ ਕਿਹਾ ਵੀ ਮੈਂ ਤੈਨੂੰ ਕੋਈ ਅਹ, ਚੀਜ਼ ਦਵਾਉਣਾ ਹੈ। ਉਹਨੂੰ ਗੱਡੀ 'ਚੋਂ ਬਾਹਰ ਕੱਢਿਆ, ਉਹਦੀ ਗਰਦਨ ਪਕੜ ਕੇ ਤੇ ਉੱਥੇ ਹੀ ਗੱਡੀ 'ਚ ਹੀ ਦੋ ਤਿੰਨ ਵਾਰੀ ਉਹਦਾ ਸਿਰ ਸੀਗਾ ਜਿਹੜਾ ਡੈਸ਼ਬੋਰਡ ਨਾਲ ਮਾਰਿਆ। ਫਿਰ ਉਹਨੂੰ ਛੱਡ ਕੇ ਤੇ ਐਲੀਬਾਈ ਬਣਾਉਣ ਵਾਸਤੇ ਪੰਪ ਤੇ ਗਿਆ, ਪੰਪ ਤੇ ਗੇੜਾ ਦੇ ਕੇ ਵਾਸ਼ਰੂਮ ਜਾ ਕੇ ਤੇ ਵਾਪਸ ਆ ਗਿਆ ਤੇ ਉਹਨੇ ਉਹ ਸਾਰੀਆਂ ਆਪਦੀ ਵੀਡੀਓ ਕੈਪਚਰ ਕਰਵਾ ਕੇ ਤੇ ਉੱਥੋਂ ਗੱਡੀ ਲੈ ਕੇ ਵਾਪਸ ਚਲਾ ਗਿਆ। ਜਿਹੜੀ ਇਹਨਾਂ ਨੇ ਆਪਦੇ ਇਨ-ਲਾਜ਼ ਨੂੰ ਸਟੋਰੀ ਸੁਣਾਈ, ਉਹਦੇ 'ਚ ਇਹ ਸੀਗਾ ਜੀ ਵੀ ਮੈਂ ਗੱਡੀ ਸੁੰਨੀ ਛੱਡ ਕੇ ਚਲਾ ਗਿਆ, ਰੀਮਾ ਇਹਦੇ ਵਿੱਚ ਬੈਠੀ ਸੀ ਤੇ ਕੋਈ ਗੱਡੀ 'ਚ ਗੱਡੀ ਮਾਰ ਗਿਆ ਜਿਹਦੇ ਨਾਲ ਇਹਦੀ ਡੈਥ ਹੋ ਗਈ। ਮਤਲਬ ਇਹਦੀਆਂ ਸਟੇਟਮੈਂਟਸ ਆਪਸ 'ਚ ਰਲ ਨਹੀਂ ਸੀ ਰਹੀਆਂ, ਜਿਹਦੇ ਕਰਕੇ ਸਾਨੂੰ ਸ਼ੱਕ ਹੋਇਆ ਤੇ ਫਿਰ ਜਦੋਂ ਸ਼ਾਮ ਨੂੰ ਇਹਦੇ ਤੋਂ ਪੁੱਛਗਿੱਛ ਹੋਈ ਤਾਂ ਸਾਰੀ ਸਟੋਰੀ ਸਾਹਮਣੇ ਆਈ। ਹੁਣ ਇਹਦੀ ਅਰੈਸਟ ਪਾ ਲਈ ਹੈ, ਅੱਜ ਇਹਨੂੰ ਪੇਸ਼ ਕਰਕੇ ਹੋਰ ਰਿਮਾਂਡ ਲਵਾਂਗੇ।
ਸਰ, ਵਜ੍ਹਾ ਕੀ ਸਾਹਮਣੇ ਆਈ, ਕੋਈ ਦੱਸਿਆ ਨਹੀਂ?
ਇਹ ਦੱਸ ਰਹੇ ਆ ਵੀ ਕੁੜੀ ਨੂੰ ਮਿਰਗੀ ਦੇ ਦੌਰੇ ਪੈਂਦੇ ਸੀ, ਮੈਡੀਕਲੀ ਫਿਟ ਨਹੀਂ ਸੀ ਰਹਿੰਦੀ, ਪਿੱਛੇ ਜਿਹੇ ਇਹਦਾ ਇੱਕ ਮਿਸਕੈਰੇਜ ਵੀ ਹੋ ਗਿਆ ਸੀ ਤੇ ਉਹ ਛੋਟੀਆਂ-ਛੋਟੀਆਂ ਗੱਲਾਂ ਤੇ ਤਕਰਾਰ ਰਹਿੰਦਾ ਸੀਗਾ ਤੇ ਇਹ ਇਹਦੇ ਤੋਂ ਖਹਿੜਾ ਛੁਡਾਉਣਾ ਚਾਹੁੰਦਾ ਸੀ ਵੀ ਤਲਾਕ ਹੋ ਜੇ ਜਾਂ ਕੁਝ ਹੋਰ ਹੋ ਜੇ ਤੇ ਮੈਂ ਰੀਮੈਰਿਜ ਕਰਵਾ ਸਕਾਂ।
ਸਰ, ਇਹ ਇਕੱਲਾ ਹੀ ਇਨਵੋਲਵ ਹੈ, ਕੋਈ ਹੋਰ ਤਾਂ ਨਹੀਂ ਇਨਵੋਲਵ?
ਹਜੇ ਤੱਕ ਤਾਂ ਇਹਦੀ ਇਕੱਲੇ ਦੀ ਸ਼ਮੂਲੀਅਤ ਸਾਹਮਣੇ ਆਈ ਹੈ ਜੀ। ਜੇ ਕੋਈ ਦੌਰਾਨੇ ਤਫਤੀਸ਼ ਕੋਈ ਹੋਰ ਚੀਜ਼ ਸਾਹਮਣੇ ਆਉਂਦੀ ਹੈ ਤਾਂ ਤੁਹਾਨੂੰ ਦੱਸਿਆ ਜਾਊਗਾ।
ਬਾਈ ਪ੍ਰੋਫੈਸ਼ਨ ਕੀ ਕੰਮ ਕਰਦਾ?
ਇਹ ਕੇਟਰਿੰਗ ਦਾ ਤੇ ਹਲਵਾਈ ਦਾ ਕੰਮ ਕਰਦਾ ਜੀ। ਦੋ ਭਰਾ ਨੇ, ਇਹਨਾਂ ਦੀ ਦੁਕਾਨ ਹੈ ਉੱਥੇ ਸ਼ਿਮਲਾਪੁਰੀ 'ਚ, ਹਲਵਾਈ ਦਾ ਕੰਮ ਕਰਦਾ।
ਕੋਈ ਨਸ਼ਾ ਵਗੈਰਾ ਤਾਂ ਨਹੀਂ ਕਰਦਾ?
ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ ਸਾਹਮਣੇ ਆਈ।
ਪਹਿਲੇ ਕੋਈ ਮੁਕੱਦਮਾ ਵਗੈਰਾ ਨਹੀਂ ਹੋਇਆ?
ਨਹੀਂ, ਪਹਿਲਾਂ ਕੋਈ ਮੁਕੱਦਮਾ ਨਹੀਂ ਇਹਦੇ ਤੇ ਹਜੇ ਤੱਕ ਸਾਡੇ ਸਾਹਮਣੇ ਆਇਆ।
ਸਰ, ਪੋਸਟਮਾਰਟਮ ਵਗੈਰਾ ਕਰਵਾ ਦਿੱਤਾ?
ਅੱਜ ਪੋਸਟਮਾਰਟਮ ਹੋਵੇਗਾ ਜੀ, ਪੋਸਟਮਾਰਟਮ ਕਰਕੇ ਲਾਸ਼ ਇਹਨਾਂ ਦੇ ਵਾਰਸਾਂ ਦੇ ਹਵਾਲੇ ਕਰਾਂਗੇ।